ਤੇ ਜਦੋਂ ਮਹਾਰਾਜ ਨੇ ਫਿਰ ਸਿੰਘਾਂ ਨੂੰ ਪੁੱਛਿਆ, ਤੁਸੀਂ ਵੀ ਜਾਓ ਜਿੱਧਰ ਜਾਣਾ ਹੈ, ਕੱਲ੍ਹ ਨੂੰ ਆਖੋਗੇ ਗੁਰੂ ਨੇ ਮਰਵਾ ਦਿੱਤਾ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ, ਕਹਿਓ ਖਾਲਸਾ ਹਮ ਸਿਦਕ ਸੰਭਾਰੈ, ਸੀਸ ਊਪਰ ਹਮ ਸਿਦਕ ਨਾ ਹਾਰੈ। ਪ੍ਰੇਮ ਦੇ ਪੁਜਾਰੀਆਂ ਨੇ ਜਵਾਬ ਦਿੱਤਾ, ਮਹਾਰਾਜ ਅਸੀਂ ਬੇਦਾਵਾ ਨਹੀਂ ਲਿਖਾਂਗੇ, ਇਸ ਸਿੱਖੀ ਤੋਂ ਸਭ ਕੁਝ ਵਾਰ ਦਈਏ, ਇੱਕ ਸਿਰ ਹੈ, 100 ਵੀ ਹੁੰਦਾ ਤੇ ਤੇਰੇ ਲਈ ਵਾਰ ਦਿੰਦੇ। ਜਿੱਥੇ ਆਖ ਦਓ ਨਾ ਟਿਕ ਜਾਓ, ਜਿੰਨਾ ਚਿਰ ਸਾਹ ਨੇ ਟਿਕੇ ਰਵਾਂਗੇ। ਬਾਣੀ ਚ ਆਉਂਦਾ ਨਾ, ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੇ ਧਿਆਈ, ਜੇ ਭੁਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਐਸੀ ਅਵਸਥਾ। ਖੁਸ਼ ਹੋਇਆ ਬਾਪੂ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ, ਬਚਨ ਗਲੂਏ ਚੋਂ ਨਿਕਲੇ, ਧੰਨ ਖਾਲਸੇ ਧੰਨ ਪੰਥ ਭੁਝੰਗੀ, ਰਖਿਓ ਬੀਜ ਜਾਣ ਸਿੱਖੀ ਚੰਗੀ। ਧੰਨ ਹੈ ਮੇਰਾ ਖਾਲਸਾ, ਧੰਨ ਹੋ ਭੁਝੰਗੀ ਸਿੰਘੋ, ਭੁੱਖੇ ਭਾਣੇ ਜੰਗ ਲੜ ਰਹੇ ਹੋ, ਫਿਰ ਵੀ ਮੈਨੂੰ ਪਿੱਠ ਨਹੀਂ ਦੇ ਰਹੇ ਤੁਸੀਂ। ਤੋ ਖਾਲਸੇ ਨੇ ਬੇਦਾਵਾ ਨਹੀਂ ਦਿੱਤਾ, ਤਨਖਾਹੀਆਂ ਨੇ ਬੇਦਾਵਾ ਲਿਖਿਆ ਉੱਥੇ। ਚਲੋ ਜੀ, ਹੁਣ ਵੇਖਿਆ ਫੌਜਾਂ ਨੇ ਵੀ ਡਿਵਾਈਡ ਐਂਡ ਰੂਲ ਦੀ ਨੀਤੀ ਕਾਮਯਾਬ ਹੋ ਰਹੀ ਹੈ, ਕੁਝ ਸਿੰਘ ਗੁਰੂ ਨੂੰ ਛੱਡ ਗਏ ਨੇ। ਤੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਾਸਿਦ ਚਿੱਠੀ ਦਿਖਾਉਂਦਾ ਹੈ। ਕੁਰਾਨ ਦੀ ਕਸਮ ਔਰੰਗਜ਼ੇਬ ਨੇ ਖਾਧੀ ਹੈ, ਨਾਲ ਪੰਮਾ ਪੁਰੋਹਿਤ ਹੈ ਭੀਮਚੰਦ ਕਹਿਲੂਰੀ ਦਾ ਜਿਹੜਾ ਪੰਡਤ ਹੈ। ਇਹ ਹਲਕਾਰੇ ਗੁਰੂ ਦੀ ਸ਼ਰਨ ਆਏ ਗੱਲਬਾਤ ਕਰਨ, ਜਿਵੇਂ ਵਕੀਲ ਆਉਂਦੇ ਨੇ ਨਾ। ਬੜਾ ਸੋਹਣਾ ਅੱਲਾ ਯਾਰ ਖਾਨ ਨੇ ਲਿਖਿਆ, ਇਤਨੇ ਮੇਂ ਇਤਲਾਹ ਹੁਈ ਕਿ ਕਾਸਿਦ ਇੱਕ ਆਇਆ ਹੈ, ਸਰਹੰਦ ਕੇ ਨਵਾਬ ਕਾ ਪੈਗਾਮ ਲਾਇਆ ਹੈ। दुनिया के हम तो दीन के तुम पातशाह हो, आता नहीं यकीन तुम्हें दुनिया की चाह हो, सतगुरु के पास किस लिए फौजे सिपाह हो, नानक के जानशीन को क्यों हुब्बे जाहा हो, सिंघों को साथ लेके यहां से सिधारिए, वाहिगुरु की फतह का नारा पुकारिए। ਔਰੰਗਜ਼ੇਬ ਕਹਿ ਰਿਹਾ ਹੈ ਚਿੱਠੀ ਰਾਹੀਂ, ਮਹਾਰਾਜ ਮੈਂ ਦੇਸ਼ ਦਾ ਬਾਦਸ਼ਾਹ, ਤੁਸੀਂ ਦੀਨ ਦੇ ਬਾਦਸ਼ਾਹ, ਧਰਮ ਦੇ। ਦੇਸ਼ ਦੇ ਬਾਦਸ਼ਾਹ ਕੋਲ ਕਿਲੇ ਫੌਜਾਂ ਚਾਹੀਦੇ ਨੇ, ਤੇ ਧਰਮੀ ਨੂੰ ਕੀ ਲੋੜ ਹੈ ਕਿਲਿਆਂ ਦੀ, ਫੌਜਾਂ ਦੀ? ਤੁਹਾਡੇ ਦਰ ਤੇ ਜੋ ਆਉਂਦਾ ਝੋਲੀਆਂ ਭਰਦੇ ਹੋ, ਸਾਡੀ ਵੀ ਇੱਜ਼ਤ ਰਵੇਗੀ, ਤੁਹਾਡੀ ਵੀ ਜੈ ਜੈਕਾਰ ਹੋਵੇਗੀ। ਹੱਥ ਜੋੜਦੇ ਆਂ, ਅਨੰਦਪੁਰ ਛੱਡ ਜਾਓ, ਝਗੜਾ ਟਲਦਾ ਹੈ। ਬਾਣੀ ਆਂਦੀ ਹੈ, ਸਤਿਗੁਰ ਦਾਤਾ ਦਇਆਲ ਹੈ, ਜਿਸ ਨੂੰ ਦਇਆ ਸਦਾ ਹੋਏ। ਗੁਰੂ ਦਿਆਲੂ ਹੈ, ਕਿਸੇ ਦਾ ਵੈਰੀ ਨਹੀਂ। ਮੁਗਲਾਂ ਨਾਲ ਝਗੜਾ ਇੱਕੇ ਗੱਲ ਦਾ ਹੈ, ਇਹ ਜ਼ੁਲਮ ਕਰਦੇ ਨੇ, ਗੁਰੂ ਰੋਕਦਾ ਹੈ। ਤੋ ਫਕੀਰ ਦਾ ਕਰਮ ਹੁੰਦਾ ਹੈ ਕਿਸੇ ਤਰ੍ਹਾਂ ਜੰਗ ਨੂੰ ਟਾਲਿਆ ਜਾਵੇ। ਤੇ ਤੁਸੀਂ ਫਕੀਰ ਹੋ, ਅਨੰਦਪੁਰ ਛੱਡ ਜਾਓ, ਝਗੜਾ ਟਲਦਾ। ਇਹ ਗਾਥਾ ਬੜੀ ਸੋਹਣੀ ਲਿਖੀ ਹੈ ਕਵੀਰਾਜ ਸੰਤੋਖ ਸਿੰਘ ਨੇ। ਕਿਤਕ ਬਿਤੇ ਦਿਨ ਜਬ ਇਸ ਭਾਂਤੀ, ਪੁਨ ਆਈ ਅਵਰੰਗ ਕੀ ਪਾਤੀ। ਔਰੰਗੇ ਦੀ ਚਿੱਠੀ ਆਈ ਸੀ।
ਉੱਥੇ ਗੱਲਾਂ ਬਾਤਾਂ ਹੋਈਆਂ, ਨਾਲ ਮਾਫੀ ਮੰਗੀ ਔਰੰਗਜ਼ੇਬ ਨੇ ਵੀ ਮੈਂ ਆਪਣੇ ਅਹਿਲਕਾਰਾਂ ਨੇ ਜੋ ਤੁਹਾਡੇ ਨਾਲ ਕੀਤਾ ਹੈ ਉਹਦਾ ਪਛਤਾਪ ਕਰਦਾ, ਪਾਕ ਕੁਰਾਨ ਦੀ ਕਸਮ ਉਠਾਉਣਾ ਹੈ, ਹੁਣ ਤੁਹਾਡੇ ਨਾਲ ਧੋਖਾ ਨਹੀਂ ਹੋਵੇਗਾ। ਪੰਮੇ ਪੁਰੋਹਿਤ ਬਾਰੇ ਵੀ ਲਿਖਿਆ ਹੈ, ਲੈ ਕੇ ਪੰਮਾ ਤਿਨਹੋ ਅਮਾਤ, ਕਰਤ ਸਬਤ ਕੋ ਭਾਖਤ ਬਾਤ। ਇੱਕ ਚਿੱਠੀ ਪੰਮਾ ਪੁਰੋਹਿਤ ਲਿਆ ਜਿੱਥੇ ਸਾਰੇ 22 ਧਾਰ ਦੇ ਰਾਜਿਆਂ ਦੇ ਦਸਤਖਤ ਨੇ, ਅੰਗੂਠੇ ਲੱਗੇ ਨੇ। ਇਦਾਂ ਵਾਅਦੇ ਕੀਤੇ ਗਏ। ਹੁਣ ਜਿਹੜੇ ਬਚੇ ਸਿੰਘ ਨੇ ਨਾ ਜੰਗਜੂ ਖਾਲਸੇ, ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ 3 ਸਾਲ ਹੋ ਗਏ ਜੰਗ ਲੜਦਿਆਂ, ਮਹੀਨਾ 2 ਮਹੀਨੇ ਆਰਾਮ ਮਿਲਦਾ, ਹੁਣ ਵੀ ਵੇਖੋ 7 ਮਹੀਨੇ ਦੇ ਇਰਦ ਗਿਰਦ ਹੋ ਗਏ ਨੇ ਲਗਾਤਾਰ ਲੜ ਰਹੇ ਆ, ਹੱਥਾਂ 'ਚ ਛਾਲੇ ਨੇ, ਪੈਰਾਂ 'ਚ ਛਾਲੇ ਨੇ, ਤੁਹਾਡੇ ਆਸਰੇ ਟਿਕੇ ਹੋਏ ਆ। ਪਰ ਮਹਾਰਾਜ ਜੇ ਅਨੰਦਪੁਰ ਛੱਡ ਜਾਈਏ, ਕਦੇ ਸਮਾਂ ਬਣੇਗਾ ਫਿਰ ਆਣ ਮੱਲਾਂਗੇ। ਧਰਮ ਬਚ ਰਿਹਾ ਹੈ, ਸ਼ਾਨ ਬਰਕਰਾਰ ਰਹਿ ਰਹੀ ਹੈ। ਹੱਥ ਜੋੜ ਰਹੇ ਨੇ ਮੁਗਲ 22 ਧਾਰ ਦੇ ਰਾਜੇ। ਗੁਰਦੇਵ ਕਹਿੰਦੇ ਰੁਕ ਜਾਓ ਮਹੀਨਾ ਇੱਕ, ਫੌਜ ਨੇ ਬਗਾਵਤ ਕਰ ਦੇਣੀ ਹੈ, ਜੰਗ ਤੁਸੀਂ ਜਿੱਤਣਾ ਹੈ। ਕਹਿੰਦੇ ਮਹਾਰਾਜ ਮੁਸ਼ਕਲ ਹੈ, ਹਫਤਾ ਰੁਕ ਜਾਓ। ਗੁਰਦੇਵ ਕਹਿੰਦੇ ਨਹੀਂ ਮਹਾਰਾਜ ਮੁਸ਼ਕਲ ਹੈ। ਸਹਿ ਸੁਭਾਅ ਬਚਨ ਹੋਇਆ ਕਲਗੀਧਰ ਦੇ ਗਲੂਏ 'ਚ। ਕਹਿੰਦੇ ਮੰਨ ਲੈਂਦੇ ਬਚਨ ਤਾਂ ਠੀਕ ਸੀ, ਨਹੀਂ ਮੰਨ ਰਹੇ ਤੁਸੀਂ। ਇੱਕ ਹਫਤੇ 'ਚ ਇੰਨਾ ਨੁਕਸਾਨ ਉਠਾਉਣਾ ਪਵੇਗਾ ਜਿਹਦੀ ਭਰਪਾਈ ਨਹੀਂ ਹੋਵੇਗੀ। ਇਤਿਹਾਸ ਗਵਾਹ ਹੈ। 6 ਪੋਹ ਦੀ ਰਾਤ 1761 ਬਿਕਰਮੀ ਸੰਮਤ ਨੂੰ ਅਨੰਦਪੁਰ ਛੱਡਿਆ। ਦੁਸ਼ਮਣਾਂ ਨੇ ਸਰਸਾ ਕੰਢੇ ਪਹੁੰਚਣ ਤਾਈਂ ਪਿੱਠ ਤੇ ਹਮਲਾ ਕਰਤਾ ਕਸਮਾਂ ਤੋੜ ਕੇ। 8 ਪੋਹ ਨੂੰ ਚਮਕੌਰ ਦੀ ਗੜ੍ਹੀ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਵੱਡੇ ਸਾਹਿਬਜ਼ਾਦੇ ਸ਼ਹੀਦ। 13 ਪੋਹ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ 9 ਤੇ 7 ਸਾਲ ਦੇ ਸਾਹਿਬਜ਼ਾਦੇ ਸ਼ਹੀਦ, ਮਾਤਾ ਗੁਜਰੀ ਸ਼ਹੀਦ। ਹਫਤੇ 'ਚ ਸਾਰਾ ਹੀ ਪਰਿਵਾਰ ਸ਼ਹੀਦ ਹੋ ਗਿਆ ਗੁਰਾਂ ਦਾ। ਭਵਿੱਖਬਾਣੀ ਕਰ ਦਿੱਤੀ ਸੀ ਪੇਸ਼ੀਨ ਗੋਈ, ਕਿਉਂਕਿ ਗੁਰੂ ਜਿਹੜਾ ਹੈ ਉਹਦੀ ਅਜ਼ਮਤ ਹੈ। ਤੂੰ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ, ਹਰ ਯੁੱਗ ਵਿੱਚ ਪ੍ਰਗਟ ਹੈ ਤੂੰ। ਮਹਾਰਾਜ ਅੜੇ ਰਹੇ, ਸਿੰਘ ਜਿੱਦ ਕਰਦੇ ਰਹੇ ਅਨੰਦਪੁਰ ਛੱਡਣ ਲਈ। ਕਈ ਵਾਰ ਨਾ ਮਾਪੇ ਬੱਚਿਆਂ ਦੀ ਜਿੱਦ ਅੱਗੇ ਝੁਕ ਜਾਂਦੇ ਨੇ। ਹੁਣ ਇਹ ਉਹ ਸਿੰਘ ਨੇ ਜਿਹੜੇ ਸਾਥ ਵੀ ਛੱਡਣ ਲਈ ਤਿਆਰ ਨਹੀਂ, ਜਾਣਾ ਵੀ ਚਾਹੁੰਦੇ ਨੇ ਤੇ ਗੁਰੂ ਨੂੰ ਵੀ ਛੱਡ ਕੇ ਨਹੀਂ ਜਾਣਾ। ਗੁਰਦੇਵ ਕਹਿੰਦੇ ਠੀਕ ਹੈ, ਚੱਲਦੇ ਆਂ। ਕਾਸਿਦ ਨੂੰ ਕਹਿੰਦੇ ਸੁਨੇਹਾ ਦੇ ਸਾਡਾ ਫੌਜ ਨੂੰ, ਆਪਣੇ ਆਗੂਆਂ ਨੂੰ, बेवजह है हम तो खुद नहीं चाहते कि जंग हो, उससे लड़ेंगे लड़ने की जिसे उमंग हो, ठोकर से फेंक देंगे जो रस्ते में संग हो, सर इसका काट लेंगे कहा जिसने तंग हो, खुरेंजी वरना खलक की कब हमको भाती है, शेरों की फौज कह दे तू कासिद जाती है। ਅੱਲਾ ਯਾਰ ਖਾਂ ਕਹਿੰਦਾ, ਗੁਰਦੇਵ ਗਰਜ ਕੇ ਕਹਿੰਦੇ, ਐ ਕਾਸਿਦ, ਸ਼ੇਰਾਂ ਦੀ ਫੌਜ ਅੱਜ ਜਾਵੇਗੀ। ਮੈਂ ਫਕੀਰ ਹਾਂ, ਲੜਨਾ ਨਹੀਂ ਚਾਹੁੰਦਾ, ਪਰ ਮਜਬੂਰੀ ਹੈ। ਤੇਰੇ ਆਗੂ ਜ਼ੁਲਮ ਕਰਨਾ ਨਹੀਂ ਛੱਡਦੇ, ਮੈਂ ਤਲਵਾਰ ਕਿਵੇਂ ਛੱਡ ਦਵਾਂ? ਫਿਰ ਵੀ ਜੇ ਤੌਬਾ ਕਰਦੇ ਨੇ, ਝਗੜਾ ਨਹੀਂ ਕਰਨਗੇ, ਮੈਂ ਅਨੰਦਪੁਰ ਛੱਡਦਾ, ਪਰ ਜੇ ਮੇਰੇ ਰਸਤੇ ਦਾ ਕੋਈ ਰੋੜਾ ਬਣਿਆ ਤੇ ਉਹਦੇ ਧੜ ਉੱਤੇ ਸਿਰ ਨਹੀਂ ਰਹਿਣ ਦੇਵੇਗਾ ਕਲਗੀਧਰ।
6 ਪੋਹ ਦੀ ਰਾਤ 1761 ਬਿਕਰਮੀ ਸੰਮਤ ਕਿਲ੍ਹਾ ਖਾਲੀ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਅਸਥਾਨ ਸੀਸਗੰਜ ਸਾਹਿਬ ਨਤਮਸਤਕ ਹੋਏ। ਬਾਬਾ ਸ਼੍ਰੀ ਚੰਦ ਜੀ ਦੇ ਸੰਪਰਦਾਇ ਦੇ ਮਹਾਂਪੁਰਸ਼ ਬਾਬਾ ਗੁਰਬਖਸ਼ ਦਾਸ ਨੂੰ ਸੇਵਾ ਸੌਂਪ ਕੇ ਅਨੰਦਪੁਰ ਛੱਡਿਆ। ਕੀਰਤਪੁਰ ਸਾਹਿਬ ਵੱਡਿਆਂ ਦੇ ਸਥਾਨ ਤੇ ਸਿਰ ਝੁਕਾਇਆ। 7 ਪੋਹ ਦੇ ਸਵੇਰੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਸਰਸਾ ਦੇ ਕੰਢੇ ਪਹੁੰਚ ਗਏ। ਕਸਮਾਂ ਤੋੜ ਕੇ ਦੁਸ਼ਮਣ ਨੇ ਹਮਲਾ ਕਰ ਦਿੱਤਾ। ਆਸਾ ਦੀ ਵਾਰ ਤੋਂ ਬਾਅਦਾਂ ਘਮਸਾਨ ਦਾ ਯੁੱਧ ਮਚਿਆ ਸਰਸਾ ਦੇ ਕੰਢੇ। ਬਾਬਾ ਅਜੀਤ ਸਿੰਘ, ਬਾਬਾ ਉਦੈ ਸਿੰਘ, ਬਾਬਾ ਜੀਵਨ ਸਿੰਘ ਰੰਗਰੇਟਾ, ਹੋਰ ਸੂਰਮੇ ਇੱਥੇ ਘਮਸਾਨ ਦਾ ਯੁੱਧ ਲੜਦੇ ਨੇ। ਫਿਰ ਗੁਰਦੇਵ ਉੱਠ ਕੇ ਆਸਾ ਦੀ ਵਾਰ ਚੋਂ ਐਸੀ ਤਲਵਾਰ ਚਲਾਉਂਦੇ ਨੇ, ਮੋਛੇ ਵੱਢ ਵੱਢ ਦੁਸ਼ਮਣਾਂ ਨੂੰ ਸੁੱਟੀ ਗਏ। ਐਸਾ ਹੱਲਾ ਹੋਇਆ, ਦੁਸ਼ਮਣ ਪਿੱਛੇ ਹਟਿਆ। ਗੁਰਦੇਵ ਦਾ ਹੁਕਮ ਹੋਇਆ, ਸਰਸਾ ਪਾਰ ਲੰਘੋ। ਬਾਬਾ ਉਦੈ ਸਿੰਘ ਸ਼ਹੀਦ ਹੋ ਗਏ ਉੱਚੀ ਟਿੱਬੀ ਤੇ। ਜੇ ਜਾਣਾ ਹੋਵੇ ਤੁਸੀਂ ਤਾਂ ਜਗ੍ਹਾ ਪਿੰਡ ਅਟਾਰੀ ਕਰਕੇ ਪ੍ਰਚਲਿਤ ਹੈ। ਤਿੰਨ ਹਿੱਸੇ ਪਰਿਵਾਰ ਵਿਛੜਿਆ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਭਾਈ ਮਨੀ ਸਿੰਘ, ਮਾਮਾ ਕਿਰਪਾਲ ਚੰਦ, ਹੋਰ ਪਿਆਰੇ ਸਿੰਘ ਇਹ ਰੋਪੜ ਥਾਣੀ ਹੁੰਦੇ ਦਿੱਲੀ ਚਲੇ ਗਏ। ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਇਹ ਚਲੇ ਗਏ ਸਰਹੰਦ ਵਾਲੀ ਦਿਸ਼ਾ ਨੂੰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਪਿਆਰੇ, ਹੋਰ ਸਿੰਘ ਚਮਕੌਰ ਦੀ ਗੜ੍ਹੀ ਵੱਲ ਚਲੇ। ਹੁਣ ਇਹ ਜਿਹੜਾ ਸਰਸਾ ਦਾ ਹੜ੍ਹ ਹੈ, ਇਹਦੇ ਨਾਲ ਕਈ ਸਿੰਘ ਵਿਛੜੇ ਨੇ। ਹੁਣ ਦੇਖੋ ਤੁਸੀਂ, ਸਿੱਖਾਂ ਨੂੰ ਸਾਹਿਬਜ਼ਾਦਿਆਂ ਦੀ ਖਬਰ ਹੀ ਨਾ ਮਿਲੀ ਤੇ ਆਪਸ ਵਿੱਚ ਵੀ ਕਿਹੜਾ ਪਤਾ ਲੱਗਿਆ ਹੋਵੇਗਾ ਵੀ ਕੌਣ ਕਿੱਥੇ ਚਲਿਆ ਗਿਆ। ਇੱਥੋਂ ਵੀ ਬੜੇ ਮਾਝੇ ਦੇ, ਮਾਲਵੇ ਦੇ, ਦੁਆਬੇ ਦੇ ਸਿੰਘ ਗੁਰਾਂ ਨਾਲੋਂ ਵਿਛੜ ਗਏ। ਜਿੱਥੇ ਜਿੱਥੇ ਪਾਣੀ ਦਾ ਵਹਾਅ ਲੈ ਗਿਆ, ਉਧਰ ਨੂੰ ਉਹ ਤੁਰੇ। ਹੁਣ ਮਹਾਰਾਜ ਪਿੰਡ ਘਨੌਲੇ ਨੂੰ, ਪਿੰਡ ਫਿੱਡੇ ਨੂੰ ਲੰਘੇ, ਰੋਪੜ ਗਏ, ਪਠਾਣਾਂ ਨਾਲ ਭੇੜ ਹੋਇਆ, ਜੰਗ ਜਿੱਤ ਕੇ ਕੋਟਲੇ ਗਏ, ਲਖੀਮਪੁਰ ਪਹੁੰਚੇ, ਬ੍ਰਾਹਮਣ ਮਾਜਰਾ, ਬੂਰ ਮਾਜਰਾ, ਦੁੱਗਰੀ, ਤਾਲਾਪੁਰ ਦੀ ਉੱਚੀ ਟਿੱਬੀ ਲੰਘੀ, ਚਮਕੌਰ ਦੇ ਬਾਗ ਸੱਤ ਪੋਹ ਦੀਆਂ ਸ਼ਾਮਾਂ ਨੂੰ ਪਹੁੰਚੇ। ਸਾਰੀ ਰਾਤ ਫੌਜ ਉਡੀਕੀ ਹੈ ਦੁਸ਼ਮਣ ਦੀ, ਕਿਉਂਕਿ 8 ਪੋਹ ਨੂੰ ਮੈਂ ਦੁਨੀਆ ਦਾ ਸਭ ਤੋਂ ਅਸਾਵਾਂ ਯੁੱਧ ਲੜਨਾ ਹੈ। ਇਹ ਕਲਗੀਧਰ ਦੇ ਬੋਲ ਸਨ। 8 ਪੋਹ ਦੇ ਅੰਮ੍ਰਿਤ ਵੇਲੇ ਲੱਖਾਂ ਫੌਜਾਂ ਦਾ ਘੇਰਾ ਪਿਆ। ਸੈਂਸਸ ਆਪ ਦਿੱਤਾ ਗੁਰੂ ਗੋਬਿੰਦ ਸਿੰਘ ਨੇ। ਗੁਰ ਸਿੰਘ ਚਿਕਾਰੇ ਕੁਨਦ ਚਿਹਲੰਦਰ ਕਿ 10 ਲੱਖ ਬਰਾਇਤ ਬਰੋ ਬੇਖਬਰ। 10 ਲੱਖ ਫੌਜ ਦਾ ਘੇਰਾ ਮੈਨੂੰ ਪੈ ਗਿਆ ਤੇ 40 ਭੁੱਖੇ ਸਿੰਘ ਮੇਰੇ ਕੋਲ। ਐਸਾ ਯੁੱਧ ਮਚਿਆ, ਬਾਬਾ ਅਜੀਤ ਸਿੰਘ 17-18 ਵਰ੍ਹਿਆਂ ਦੇ ਦਰਮਿਆਨ ਉਮਰ ਹੈ, 10 ਲੱਖ ਨੰਗੀ ਤਲਵਾਰ ਤੇ ਨੱਚ ਕੇ ਸ਼ਹੀਦ ਹੋਏ। ਬਾਬਾ ਜੁਝਾਰ ਸਿੰਘ ਛੋਟੇ ਸਾਹਿਬਜ਼ਾਦੇ 14 ਸਾਲ ਦੀ ਉਮਰ ਵਿੱਚ ਸ਼ਹੀਦ ਹੋਏ। ਇਸੇ ਤਰ੍ਹਾਂ ਪਿਆਰੇ ਮੋਹਕਮ ਸਿੰਘ, ਪਿਆਰੇ ਸਾਹਿਬ ਸਿੰਘ, ਪਿਆਰੇ ਹਿੰਮਤ ਸਿੰਘ ਸ਼ਹੀਦ ਹੋਏ। 8 ਪੋਹ ਦੀ ਰਾਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਲਗੀ ਤੋੜਾ ਬਾਬਾ ਸੰਗਤ ਸਿੰਘ ਨੂੰ ਬਖਸ਼ ਕੇ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਨਾਲ ਲੈ ਕੇ ਟਿੱਡੀ ਦਲ ਦੁਸ਼ਮਣਾਂ ਦੇ ਵਿੱਚ ਉਤਰਦੇ ਨੇ। ਤਿੰਨ ਵਾਰ ਤਾੜੀ ਲਾ ਕੇ ਖਵਾਜਾ ਮਹਿਮੂਦ ਨੂੰ ਲਲਕਾਰਿਆ।